ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕਰਦਾ ਤੁਹਾਡਾ ਇਸ ਬਲੌਗ ਦੇ ਵਿੱਚ। ਤੇ ਦੋਸਤੋ, ਅੱਜ ਮੈਂ ਆਇਆ ਹੈਗਾ ਆ ਨੇਚਰ ਪਾਰਕ ਚੌਹਾਲ, ਹੁਸ਼ਿਆਰਪੁਰ ਦੇ ਕੋਲ ਬਣਿਆ ਹੋਇਆ ਆ ਤੇ ਇਸ ਦੇ ਨਾਲ ਹੀ ਇੱਕ ਡੈਮ ਆ ਤੇ ਉੱਥੇ ਹੁੰਦੀ ਆ ਬੋਟਿੰਗ। ਤੇ ਮੈਂ ਪਲਾਨ ਬਣਾਇਆ ਆ ਬੋਟਿੰਗ ਕਰਨ ਦਾ, ਤੇ ਚਲੋ ਦੇਖਦੇ ਆ ਕੀ ਹਿਸਾਬ ਕਿਤਾਬ ਆ। ਤੇ ਇਹ ਰਸਤਾ ਇਸ ਤਰ੍ਹਾਂ ਦੇ ਜੰਗਲ ਵਿੱਚ ਦੀ ਹੋ ਕੇ ਜਾਂਦਾ ਆ। ਆਜੋ ਦੇਖਦੇ ਆ ਅੱਗੇ ਜਾ ਕੇ। ਹਾਂਜੀ ਦੋਸਤੋ, ਅਸੀਂ ਬਹਿ ਗਏ ਆ ਬੋਟ ਦੇ ਵਿੱਚ ਤੇ ਸਾਡੇ ਡਰਾਈਵਰ ਸਾਹਿਬ ਇਹ ਹੈਗੇ ਆ। ਤੇ ਚਲੋ ਆਜੋ ਕਰਦੇ ਆ ਸੈਰ। ਇਹ ਹੈਗੇ ਡਰਾਈਵਰ ਸਾਹਿਬ। ਡਰਾਈਵਰ ਸਾਹਿਬ ਅਸੀਂ ਚੇਂਜ ਕਰ ਲਏ ਆ ਤੇ ਇਹਨਾਂ ਨੂੰ ਪੁੱਛਦੇ ਆ। ਤੇ ਆਜੋ ਫਿਰ। ਹਾਂਜੀ ਡਰਾਈਵਰ ਸਾਹਿਬ,
ਹਾਂਜੀ ਬਾਈ।
ਤੁਸੀਂ ਦੱਸੋ ਇਹ ਕਿ ਸੱਤੋਂ ਦਿਨ ਹੀ ਇਹ ਖੁੱਲਾ ਰਹਿੰਦਾ ਆ?
ਹਾਂਜੀ ਹਾਂਜੀ।
ਅੱਛਾ, ਕੋਈ ਵੀ ਆ ਸਕਦਾ ਨਾ ਇੱਥੇ?
ਕੋਈ ਵੀ ਆ।
ਅੱਛਾ, ਮਤਲਬ ਜ਼ਿਆਦਾ ਕਿਹੜੇ ਦਿਨ ਆਉਂਦੇ ਆ ਲੋਕੀ?
ਸ਼ਨੀ ਐਤਵਾਰ।
ਸ਼ਨੀ ਐਤਵਾਰ ਜ਼ਿਆਦਾ ਆਉਂਦੇ ਆ ਨਾ। ਅੱਛਾ, ਤੇ ਡੇਢ ਸੌ ਰੁਪਈਆ ਟਿਕਟ ਆ।
ਡੇਢ ਸੌ।
ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਖੁੱਲਾ ਰਹਿੰਦਾ ਇਹ?
ਇਹ ਛੇ ਸੱਤ ਵਜੇ ਤੱਕ।
ਸ਼ਾਮ ਦੇ ਛੇ ਸੱਤ ਵਜੇ ਨਾ। ਤੇ ਸਵੇਰੇ?
ਸਵੇਰੇ ਨੌ ਵਜੇ।
ਸਵੇਰੇ ਨੌ ਵਜੇ। ਠੀਕ ਆ। ਮਤਲਬ ਉੱਪਰ ਜਿਹੜਾ ਬਣਿਆ ਹੋਇਆ ਉੱਥੇ ਰਾਤ ਰੁਕ ਵੀ ਸਕਦੇ ਆ ਨਾ?
ਹਾਂਜੀ, ਰਾਤ ਨੂੰ ਨਾਈਟ।
ਕਮਰੇ ਕੁਮਰੇ ਬਣੇ ਹੋਏ ਆ।
ਨਾਈਟ।
ਠੀਕ ਆ।
ਚਾਰ ਹਜ਼ਾਰ ਰੁਪਏ।
ਪੂਰੀ ਫੈਮਿਲੀ ਦਾ ਕਿ ਇੱਕ ਇੱਕ ਜਣੇ ਦਾ ਚਾਰ ਹਜ਼ਾਰ?
ਫੈਮਿਲੀ ਵੀ ਜਾ ਸਕਦੀ ਜੀ। ਨਹੀਂ, ਤਾਂ ਤੁਸੀਂ ਰੂਮ ਪੂਰਾ ਲੈਣਾ ਤਾਂ ਚਾਰ ਹਜ਼ਾਰ, ਇਕੱਲੇ ਵੀ ਜਾ ਸਕਦੇ।
ਮਤਲਬ ਪੂਰਾ ਰੂਮ ਲੈ ਸਕਦੇ ਆ, ਜਿਹਨੇ ਫੈਮਿਲੀ ਨਾਲ ਹੋਵੇ ਚਾਹੇ ਇਕੱਲਾ ਹੋਵੇ, ਚਾਰ ਹਜ਼ਾਰ ਰੁਪਇਆ ਲੱਗਣਾ ਨਾ। ਠੀਕ ਆ।
ਰੇਤਾ ਅਲੱਗ ਇਹਦਾ ਪਤਾ ਵੀ ਅਲੱਗ ਠੇਕਾ।
ਹਾਂਜੀ ਦੋਸਤੋ, ਮੈਂ ਤੁਹਾਨੂੰ ਇੱਕ ਵਾਰ ਤੋਂ ਫੇਰ ਦੱਸ ਦਵਾਂ, ਇਹ ਹੁਸ਼ਿਆਰਪੁਰ ਦੇ ਕੋਲ ਚੌਹਾਲ ਪਹੁੰਚ ਕੇ ਚੌਹਾਲ ਤੋਂ ਤਕਰੀਬਨ ਇੱਕ ਦੋ ਕਿਲੋਮੀਟਰ ਦੀ ਦੂਰੀ ਤੇ ਜਦੋਂ ਤੁਸੀਂ ਨੇਚਰ ਪਾਰਕ ਪਹੁੰਚ ਜਾਂਦੇ ਹੋ ਤਾਂ ਨੇਚਰ ਪਾਰਕ ਤੋਂ ਬੋਟਿੰਗ ਲਈ ਜਾ ਸਕਦੇ ਹੋ ਤੇ ਬੋਟਿੰਗ ਲਈ ਇੱਕ ਸੌ ਪੰਜਾਹ ਰੁਪਏ ਪਰ ਪਰਸਨ ਟਿਕਟ ਹੈ।
ਉਧਰ ਤੁਹਾਨੂੰ ਲੱਗਦਾ ਇਹ ਅਗਲੇ ਮਹੀਨੇ ਕਦੇ ਨਾ ਥੱਕ ਗਏ। ਜ਼ਿਆਦਾ ਜਾਣੇ ਹੁੰਦੇ ਨਾ, ਫਿਰ ਤਾਂ ਤੇਜ਼ ਚੱਲਦੀ ਉੱਤੇ।
ਨਹੀਂ ਜਾਣ ਮਰ ਜਾਣਾ।
ਤੁਸੀਂ ਪਹਿਲਾਂ ਦੱਸਣਾ ਸੀ, ਉੱਥੋਂ ਹੀ ਲੈ ਕੇ ਆਉਣੇ ਸੀ।
ਉਧਰੋਂ ਫੋਨ ਲਿਆਈਏ, ਖਿੱਚੀਏ। ਦੋਸਤੋ, ਇਹ ਸੀਗਾ ਮੇਰਾ ਅੱਜ ਦਾ vlog ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you.